ਦੀ ਸੂਰਤ ਮਲੀਆਂ ਪਿੰਡ ਦੇ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਜਦੋਂ ਦੋਨੋਂ ਬਲਾਸਟ ਹੁੰਦੇ ਆ ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਮ ਦਾ ਇੱਕ ਜਿਹੜਾ ਗੈਂਗਸਟਰ ਆ ਹੁਣ ਆਪਣੇ ਆਪ ਨੂੰ ਅਤਵਾਦੀ ਕਹਿੰਦਾ ਆ ਬਾਹਰ ਮੈਕਾ ਬੈਠਾ ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਹੱਥ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ ਮਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ 체ਤੀ ਹੀ ਦੋਨੋ ਕੇਸ ਫ੍ਰੇਸ ਕੀਤੇ ਆ ਅੱਜ ਇਸ ਕੇਸ ਦੇ ਵਿੱਚ 모ਹਿਤ ਤੇ ਵਿਸ਼ਾਲ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ 모ਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ 모ਹਿਤ ਨੇ ਉੱਥੇ ਜਿੱਥੇ ਮੈਥੇ ਥਾਰੇ ਦੇ ਏਰੀਆ ਵਿੱਚ ਉੱਥੇ ਜਿੱਥੇ ਨੇ ਪਿਸਟਲ ਲੁਕੋਇਆ ਹੋਇਆ ਸੀ ਇਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਵਿੱਚ ਗੋਲੀਆਂ ਚਲਾਈਆਂ ਜੋ ਮੋਹਿਤ ਉਹਤੇ ਮੌਕੇ ਤੇ ਜ਼ਖਮੀ ਹੋ ਗਿਆ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਰ ਕਰਤਾ ਸੋ ਇਦੇ ਚ ਟੋਟਲ 4 ਬੰਦੇ ਇਨਵੋਲਡ ਸਿਗੇ ਦੋ ਅਸੀਂ ਅਰੈਸਟ ਕਰ ਲਏ ਆ ਬੁਝੇ ਦੋ ਆ ਦੋਹਾਂ ਚੋਂ ਇੱਕ ਦੀ ਜੱਥ ਹੋ ਗਈ ਹੈ ਇਨ ਕਾਊਂਟਰ ਦੇ ਵਿੱਚ ਪੁਲਿਸ ਨੇ ਜੋ ਸੈਲਫ ਫੈਸਟ ਗੋਰੀਆਂ ਚਲਾਈਆਂ ਇੱਕ ਅਰੈਸਟ ਹੋਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਾਊਗਾ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਪੁਲਿਸ ਉਹਦੇ ਖਿਲਾਫ ਸ਼ਕਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤ ਬਾਜੀ ਨੂੰ ਇਹ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਭ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦਵਾਓ ਸਰ ਮੋਹਿਤ ਜਾਂ ਵਿਸ਼ਾਲ ਜੀ ਪੈਟਰਨ ਦੀ ਗੱਲ ਕੀਤੀ ਹੈ ਉਹ ਕਿੰਨੇ ਕ੍ਰਿਮੀਨਲ ਇਹਨਾਂ ਦੇ ਕਿਰਦਾਰ ਸਨ ਉਹ ਅਸੀਂ ਹੁਣ ਸਾਰੇ ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ ਕਿਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇੰਟੈਕਟਿਡ ਹੈ ਹੈਪੀ 파ਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ ਜਿਹੜੇ ਨਾਲ ਦੂਜੇ ਦੋ ਸਾਥੀ ਵੀ ਆ ਉਹ ਵੀ ਅਸੀਂ ਜਿਹੜੇ ਫੜਨੇ ਆ ਉਹ ਵੀ ਉੱਥੋਂ ਹੀ ਸਾਰੀਆਂ ਇਹ ਦਸ਼ਮ ਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਸੀ ਪਹਿਲਾਂ ਤਰੀਕੋ ਮਰ ਗਈ ਇਹਨਾਂ ਦੋਆਂ ਦੀ ਆ ਜਿਹੜਾ ਇਹ ਤਕਰੀਬਨ 25 ਵੀ 25 26 ਸਾਲ ਦੇ ਯਾਰ ਕੀ ਕਿ ਰਿਕਵਰੀ ਕਰੀ ਸੀ ਇੱਕ ਪਿਸਤਲ ਵੀ ਬਹੁਤ ਦਾ ਰਿਕਵਰ ਹੋਇਆ ਤੇ ਸਾਰੇ ਨੂੰ ਇੱਕ ਬਟਾਲੇ ਕਿੱਥੋਂ ਵੀ ਗ੍ਰਿਫਤਾਰ ਕੀਤਾ ਇਹ ਬਟਾਲੇ ਜਿਹੜਾ 모ਹਿਤ ਹੈਗਾ ਜਿਹੜਾ ਇਨਕਾਉਂਟਰ ਚ ਡੈਥ ਹੋਈ ਹੈ ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਦੀਪੁਰ ਨਾਕਾ ਹੈ ਉੱਥੋਂ ਇਹਨੂੰ ਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਉਹਨੂੰ ਉਹਦੇ ਘਰ ਤੋਂ ਹੀ ਅਸੀਂ ਰਿਸਕ ਕੀਤਾ ਜੀ 모हित ਦਿੱਤੂਦਾਰਿਆਂ ਵਾਲਾ ਜੀ 모हित ਤੇ ਇਹ ਉਹਦੇ ਦੀ ਕੋਈ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ ਉੱਥੋਂ ਦਾ ਰਹਿਣ ਵਾਲਾ ਹੈ ਜੀ ਤੇ ਜਿਹੜਾ ਵਿਸ਼ਾਲ ਹੈਗਾ ਇਹ ਬਾਸਰਪੁਰ ਦਾ ਉਥੋਂ ਦਾ ਸੀ ਜੀ ਡਿਊਰਿੰਗ ਡਿਊਰਿੰਗ ਇਹ ਜਿਹੜਾ ਜਿਹੜਾ ਉਹਨੂੰ ਇੰਕਾਊਂਟਰ ਹੋਇਆ ਸਰ ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ ਨਹੀਂ ਇਹਦੇ ਸਿਰਫ 모हित ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀ ਜੀ ਤੇ 모हित ਦੇ ਨਿਸ਼ਾਨ ਲੀਤੇ ਹੀ ਰਿਕਵਰ ਕਰਨਗੇ ਸਰ ਜਿਹੜਾ ਸਰ ਪਿਸਤਲ ਪਹਿਲਾਂ ਰਿਕਵਰ ਹੋਇਆ ਕੇ ਬਾਅਦ ਚ ਜੀ ਪਿਸਟਲ ਪਿਸਟਲ ਦੇਖੋ ਇਹਨੇ ਪਿਸਟਲ ਜੋ ਜੋ ਇੱਕ ਪ੍ਰਸੀਜਰ ਹੁੰਦਾ ਹੈ ਜਿੱਦੇ ਚੀਜ਼ ਕੋਈ ਹੁੰਦੀ ਹੈ ਉਹਨੇ ਪਿਸਟਲ ਰਿਕਵਰ ਕਰਕੇ ਦੇਣਾ ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਸਰ ਜਿਹੜਾ ਪੁਲਿਸ ਮੈਨ ਟੇਕ ਨਹੀਂ ਹੋਇਆ ਉਹਦੇ ਕੀ ਹੋਇਆ ਉਹ ਠੀਕ ਹੈ ਜੀ ਆਪਣਾ ਉਹਨੂੰ ਫਸਟ ਐਂਡ ਮਿਲਰੀ ਆ ਔਰ ਸਾਰਾ ਐਕਸਪੈਰਾ ਵੀ ਹੋ ਰਿਹਾ ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ ਉਹ ਵੀ ਸੀਰੀਅਸਲੀ ਇੰਜਰਡ ਐਮਪੋਨਾ ਮਾਥੇ ਦੇ ਪੁਲਿਸ ਸਟੇਸ਼ਨ ਮਾਥੇ ਦੇ ਵਿੱਚ ਪੈਨਾਬਲਸ ਰੂਰਲਿਸ ਜਿਸਟਿਸ ਚ ਉੱਥੇ ਇਹ ਚੀਜ਼ ਹੋਈ ਜਾਨੀ ਪਹਿਲੇ ਕੋਈ ਸਰ ਇਹ ਤਕਰੀਬਨ ਸ਼ਾਮੀ ਕੋਈ 8 6:30 7:30 8 ਦੇ ਵਿੱਚ ਐਗਜੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ ਪਰ 7:30 8:00 8 ਦੇ ਵਿੱਚ ਹੀ ਆ ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਾਰਪੀ ਅਨਸਰ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ ਪੰਜਾਬ ਨੂੰ ਛਾਲ ਰੱਖੀਏ ਔਰ ਜੇਕਰ ਕੋਈ ਵੀ ਉਹਨਾਂ ਸ਼ਰਾਰਤੀ ਅੰਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ ਅਸੀਂ ਉਹਨੂੰ ਸ਼ਕਤੀ ਨਾਲ ਨਜੇਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਂਦਾਂਗੇ ਥੈਂਕ ਯੂ ਸ਼ੁਕਰੀਆ